ਸਰ, ਮੇਰਾ ਨਾਮ ਜਸ਼ਨਦੀਪ ਕੌਰ ਹੈ। ਮੈਂ ਸੰਗਰੂਰ ਦੇ ਪਿੰਡ ਦੂਰ ਬੰਜਾਰਾ ਦੀ ਰਹਿਣ ਵਾਲੀ ਹਾਂ। ਮੈਂ ਐਸ ਈ ਦਿੜਬਾ ਤੋਂ ਆਪਣੀ ਬਾਰ੍ਹਵੀਂ ਜਮਾਤ ਪਾਸ ਕੀਤੀ ਅਤੇ ਜੇਈ ਮੇਨਸ ਦੇ ਵਿੱਚ ਮੇਰੇ ਅੱਸੀ ਪਰਸੈਂਟਾਈਲ ਆਏ ਹਨ ਅਤੇ ਜੇਈ ਐਡਵਾਂਸ ਵਿੱਚੋਂ ਵੀ ਮੇਰੇ ਕਾਫੀ ਵਧੀਆ ਰੈਂਕ ਆਇਆ ਹੈ। ਅਤੇ ਸਰ, ਮੇਰੇ ਸੁਪਨੇ ਬਹੁਤ ਵੱਡੇ ਹਨ। ਹਾਲੇ ਮੈਂ ਉਹਨਾਂ ਨੂੰ ਵਧਾਈ ਜਾ ਰਹੀ ਹਾਂ, ਵੱਡੇ ਤੋਂ ਵੱਡੇ ਕਰ ਰਹੀ ਹਾਂ।
ਵਧੀਆ।
ਅਤੇ ਸਰ ਮੈਂ ਹਾਂਜੀ ਸਰ।
ਵਧਾਈ ਵੀ ਚੱਲ ਅਚੀਵ ਵੀ ਕਰਨੇ ਪੈਣਗੇ, ਹੈ ਨਾ?
ਅਤੇ ਬਾਰ੍ਹਵੀਂ ਜਮਾਤ ਦੇ ਵਿੱਚ ਮੈਨੂੰ ਜੇਈ ਬਾਰੇ ਪਤਾ ਨਹੀਂ ਸੀ ਸਰ, ਅਤੇ ਸਰ ਕੈਂਪ ਲਾਉਣ ਤੋਂ ਬਾਅਦ ਮੈਨੂੰ ਪਤਾ ਲੱਗਿਆ ਅਤੇ ਸਰ ਉੱਥੇ ਬਹੁਤ ਵਧੀਆ ਪੜ੍ਹਾਈ ਕਰਵਾਈ ਉਹਨਾਂ ਨੇ, ਪੀ ਡਬਲਿਊ ਵਾਲੇ ਟੀਚਰਸ ਨੇ।
ਦਿੜਬੇ ਪੜ੍ਹੇ ਪੜ੍ਹੇ
ਹਾਂਜੀ ਸਰ। ਅਤੇ ਸਰ, ਮੈਂ ਆਪਣੇ ਮਾਤਾ ਪਿਤਾ ਨੂੰ ਬਹੁਤ ਕੁਛ ਉਹਨਾਂ ਦੇ, ਮੈਂ ਆਪਣੇ ਸੁਪਨੇ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਦੇ ਸੁਪਨੇ ਪੂਰੇ ਕਰਨਾ ਚਾਹੁੰਦੀ ਹਾਂ ਸਰ। ਉਹ ਪੜ੍ਹੇ ਨਹੀਂ ਹੋਏ ਸਰ।
ਗੁੱਡ ਲੱਕ।
ਸੋ ਮੇਰੀ ਸਿਸਟਰ ਵਧੀਆ ਗਾਉਂਦੀ ਆ ਸਰ, ਉਹ ਕਹਿੰਦੀ ਆ ਮੈਂ ਸਿੰਗਰ ਬਣਨਾ। ਮੈਂ ਕਿਹਾ ਕੋਈ ਨਾ, ਮੈਂ ਹੈਗੀ ਹਾਂ।
ਸਿੰਗਰ ਵੀ ਉਹਨੂੰ ਤੂੰ ਹੀ ਬਣਾਏਂਗੀ?
ਹਾਂਜੀ।
ਖਾਸੇ ਵੱਡੇ ਰੱਖੇ ਨੇ ਮੇਰੇ ਤਾਂ ਸੁਪਨੇ।
ਹਾਂਜੀ, thank you sir.
ਚਲੋ, good luck, all the best ਸਾਰਿਆਂ ਨੂੰ ਮੇਰੇ।